ਇਹ ਉਹ ਦੇਖੋ, ਦਿਖਾਈ ਬਾਈ ਉਧਰ,
ਤਾਂ ਸਾਈਡ ਹੋ ਜਾਓ ਇਧਰੋਂ ਵੀਰ ਜੀ ਤੁਸੀਂ।
ਉਹ ਉਧਰਲੇ ਪਾਸੇ ਨਿਗਾਹ ਮਰਾਈ ਬਾਈ, ਉਹ
ਲਓ ਜੀ,
ਇਹ ਤਾਂ ਇਹ ਲਾਈਟਾਂ ਲੂਟਾਂ ਚੱਲਦੀਆਂ ਦਿਨ ਵੀ ਤੁਹਾਡੇ
ਦੇਖੋ।
ਇਹ ਦਿਨ ਨਾ ਧੁੱਪ ਦਾ ਸੂਰਜ ਦਾ ਸਾਰਾ।
ਸਾਹਮਣੇ।
ਇਹ ਤਾਂ ਮੈਂ ਕਹਿੰਦਾ ਘੱਟੋ ਘੱਟ ਦੋ ਢਾਈ ਕਿੱਲਿਆਂ ਦਾ ਕਮਾਲ ਕਰਦੀ ਉਹ ਨਾ।
ਹਾਂਜੀ ਹਾਂ, ਇਹ ਤਾਂ ਦਿਨੇ ਵੇਖੋ ਪੂਰਾ ਚਾਨਣ ਇਹਦਾ, ਹਨੇਰੇ ਤਾਂ ਕੋਈ ਦੂਜਾ ਤੇ ਹੋਣਾ।
ਵਾਹ ਜੀ ਵਾਹ, ਆ ਤਾਂ ਕਮਾਲ ਆ ਯਾਰ ਬਿਲਕੁਲ। ਇਹ ਨਵੀਂ ਜੀ ਬਾਈ।
ਬਾਕੀ ਤੁਹਾਨੂੰ ਨਾਈਟ ਵਾਲੇ ਸ਼ਾਟ ਦੇ ਦਾਂਗੇ ਇਹਨਾਂ ਦੇ, ਜਿੰਨਾ ਗੱਡੀਆਂ ਤੇ ਅੱਜ ਲਾਈਆਂ।
ਪਹਿਲਾਂ ਆਪਾਂ ਸਟਾਕ ਦਿਖਾ ਜੀ ਇਧਰਲੇ ਪਾਸੇ ਬਾਈ, ਸਟਾਕ ਦੇਖੋ ਤੁਸੀਂ, ਆਹ ਲਾਈਟਾਂ ਪਈਆਂ ਬਾਈ ਸਾਰੀਆਂ। ਇਹ ਵੀ ਆਹ ਇੰਨਾ ਭਰਿਆ ਹੋਇਆ ਸੀ ਸੁਬਾਹ ਜਦੋਂ ਮੈਂ ਪਹਿਲਾਂ ਆਇਆ ਸੀ, ਹੁਣ ਤਾਂ ਚਾਰ ਚਾਰ ਵੱਜ ਚੁੱਕੇ ਤਕਰੀਬਨ, ਤੁਸੀਂ ਲਾ ਲਓ ਹਿਸਾਬ ਖਾਲੀ ਹੋ ਵੀ ਗਈਆਂ ਹਨਾ।
ਸਾਹਮਣੇ ਉੱਪਰ ਵੀ ਪਿਆ।
ਲਓ ਜੀ, ਆਹ ਸਾਰੀਆਂ ਐਲ ਈ ਡੀ ਆ, ਸਾਰਾ ਸਟਾਕ ਇਹ ਤੁਹਾਡੀ ਖਾਤਰ ਹੀ ਹੈ, ਜਿਵੇਂ ਤੁਸੀਂ ਆਪਦੀ ਗੱਡੀਆਂ ਤੇ ਲਵਾਉਣਾ।
ਉੱਪਰ ਵੀ ਪਿਆ, ਚਾਰ ਤੋਂ ਵੀ ਖਾਲੀ ਹੋ ਗਏ ਖਾਨੇ।
ਮਨਾਵਾ ਪਿੰਡ ਆ ਵੀਰ ਆਪਣਾ।
ਬਣਾਵਾ ਪਿੰਡ ਆ ਬਾਈ, ਕਿੱਥੇ ਕੁ ਬਹਿ ਜਾਂਦਾ ਵੀਰੇ ਜੀ?
ਹਾਂਜੀ। ਡੀਜੇ ਦਾ ਕੰਮ, ਜੀਰਾ ਮੋਗਾ ਤੋਂ ਜੀਰਾ ਰੋਡ ਤੇ।
ਮੈਂ ਤੁਹਾਨੂੰ ਦੱਸ ਦਿੰਦਾ, ਆਪਾਂ ਫੇਸਬੁੱਕ ਤੇ ਵੀਡੀਓ ਪਾਈ ਦੋ ਕੁ ਦਿਨ ਪਹਿਲਾਂ ਬਾਈ, ਵੀਡੀਓ ਦੇਖ ਕੇ ਆਏ ਹੋ?
ਹਾਂ, ਵੀਡੀਓ ਦੇਖ ਕੇ ਆਏ।
ਲਾਈਟਾਂ ਲਵਾਉਣੀਆਂ
ਸਪੈਸ਼ਲ ਲਾਈਟਾਂ ਲਵਾਉਣੀ ਆਏ ਆ।
ਲਾਈਟਾਂ ਲਵਾਉਣੀਆਂ
ਸਪੈਸ਼ਲ ਬਾਈ ਹੁਣੀ ਮੋਗੇ ਹੈ ਜੀ।
ਸਾਊਂਡ ਦਾ ਕੰਮ ਆਪਣਾ, ਸਾਊਂਡ ਦਾ ਕੰਮ ਆ।
ਅੱਛਾ, ਡੀਜੇ ਦਾ ਕੰਮ ਆ ਬਾਈ, ਉਹਨਾਂ ਦਾ ਸਾਊਂਡ ਦਾ ਕੰਮ ਆ ਬਾਈ।
ਹਾਂਜੀ।
ਤੇ ਬਾਈ ਹੋਰੀ ਦੇਖੋ ਮੋਗੇ ਲਾਈਟਾਂ ਲਵਾਉਣ ਆਏ ਆ ਸਪੈਸ਼ਲ। ਆਹ ਗੱਡੀ ਦੇ ਲਵਾਉਣੀ ਆ ਬਾਈ, ਬਲੈਰੋ ਦੇ ਲਵਾਉਣੀ ਆ ਬਾਈ। ਬਾਈ ਪੰਜ ਸੱਤ ਦਿਨਾਂ ਨੂੰ ਦੁਬਾਰਾ ਧੁੰਦ ਪੈਣ ਲੱਗ ਗਈ ਨੇ। ਇੱਕ ਵਾਰ ਧੁੰਦ ਨੇ ਦਿਖਾਤਾ ਚੱਕਰ ਵੀ ਕਿੰਨੀ ਕੁ ਧੁੰਦ ਐਰਕੀ ਪਊਗੀ, ਕਿਉਂਕਿ ਐਰਕੀ ਧੁੰਦ ਬਹੁਤ ਪਹਿਲਾਂ ਪੈਣ ਲੱਗ ਗਈ, ਹੁਣ ਤਾਂ ਸੈੱਟ ਹੋ ਚੱਲਿਆ ਮੌਸਮ, ਪਰ ਹੁਣ ਦੁਬਾਰਾ ਥੋੜੇ ਦਿਨਾਂ ਨੂੰ ਫੇਰ, ਕਿਉਂਕਿ ਦਸੰਬਰ ਮਹੀਨੇ ਦੇ ਵਿੱਚ ਧੁੰਦ ਪੈਣ ਲੱਗ ਜਾਣੀ ਆ। ਤੇ ਇਧਰਲੇ ਪਾਸੇ ਜਿੰਨੀਆਂ ਗੱਡੀਆਂ ਦੇ ਬੋਨਟ ਚੱਕੇ ਪਏ ਆ, ਇਧਰਲੇ ਪਾਸੇ ਆਹ ਗੱਡੀ ਦੇ ਲਾਈਟਾਂ ਲੱਗ ਰਹੀਆਂ, ਆਪਣੇ ਵਾਲੇ ਦੇ ਵੀ ਲੱਗ ਰਹੀਆਂ। ਇਧਰ ਬਾਈ ਹੋਰੀ ਬਲੈਰੋ ਲੈ ਕੇ ਆਏ ਆ। ਬਾਈ ਪਹਿਲਾਂ ਦੱਸੋ ਕਿੱਥੋਂ ਆਏ ਆ?
ਮਨਾਵਾ ਪਿੰਡ ਆ ਵੀਰ ਆਪਣਾ।
ਬਣਾਵਾ ਪਿੰਡ ਆ ਬਾਈ, ਕਿੱਥੇ ਕੁ ਬਹਿ ਜਾਂਦਾ ਵੀਰੇ ਜੀ?
ਹਾਂਜੀ। ਡੀਜੇ ਦਾ ਕੰਮ, ਜੀਰਾ ਮੋਗਾ ਤੋਂ ਜੀਰਾ ਰੋਡ ਤੇ।
ਮੈਂ ਤੁਹਾਨੂੰ ਦੱਸ ਦਿੰਦਾ, ਆਪਾਂ ਫੇਸਬੁੱਕ ਤੇ ਵੀਡੀਓ ਪਾਈ ਦੋ ਕੁ ਦਿਨ ਪਹਿਲਾਂ ਬਾਈ, ਵੀਡੀਓ ਦੇਖ ਕੇ ਆਏ ਹੋ?
ਹਾਂ, ਵੀਡੀਓ ਦੇਖ ਕੇ ਆਏ।
ਲਾਈਟਾਂ ਲਵਾਉਣੀਆਂ
ਸਪੈਸ਼ਲ ਲਾਈਟਾਂ ਲਵਾਉਣੀ ਆਏ ਆ।
ਲਾਈਟਾਂ ਲਵਾਉਣੀਆਂ
ਸਪੈਸ਼ਲ ਬਾਈ ਹੁਣੀ ਮੋਗੇ ਹੈ ਜੀ।
ਸਾਊਂਡ ਦਾ ਕੰਮ ਆਪਣਾ, ਸਾਊਂਡ ਦਾ ਕੰਮ ਆ।
ਅੱਛਾ, ਡੀਜੇ ਦਾ ਕੰਮ ਆ ਬਾਈ, ਉਹਨਾਂ ਦਾ ਸਾਊਂਡ ਦਾ ਕੰਮ ਆ ਬਾਈ।
ਹਾਂਜੀ।
ਤੇ ਬਾਈ ਹੋਰੀ ਦੇਖੋ ਮੋਗੇ ਲਾਈਟਾਂ ਲਵਾਉਣ ਆਏ ਆ ਸਪੈਸ਼ਲ। ਆਹ ਗੱਡੀ ਦੇ ਲਵਾਉਣੀ ਆ ਬਾਈ, ਬਲੈਰੋ ਦੇ ਲਵਾਉਣੀ ਆ ਬਾਈ, ਬਲੈਰੋ ਪਿਕਅਪ ਦੇ। ਤੇ ਉਧਰਲੇ ਪਾਸੇ ਮੈਂ ਤੁਹਾਨੂੰ, ਠੀਕ ਆ ਵੀਰੇ, thank you. ਤੇ ਆਪਾਂ ਬਾਈ ਹੋਰਾਂ ਨਾਲ ਤੁਹਾਨੂੰ ਮਿਲਾਉਣੇ ਆ, ਤੇ ਨਵੀਆਂ ਲਾਈਟਾਂ ਬਾਈ ਹੋਰੀ ਕਹਿੰਦੇ ਸਾਡੇ ਕੋਲ ਆ ਚੁੱਕੀਆਂ ਬਾਈ। ਤੇ ਆਹ ਦੇਖੋ, ਉਹ ਗੱਡੀ ਦਾ ਬੋਨਟ ਚੱਕਿਆ ਪਿਆ, ਉਹ ਵੀ ਦਿਖਾ ਦੀ। ਇੱਕ ਉਹਦਾ ਚੱਕਿਆ ਪਿਆ, ਉਹ ਵੀ ਦਿਖਾ ਦੀ। ਆਹ ਪਈ ਆ, ਆਹ ਪਈ ਆ। ਸਤਿ ਸ਼੍ਰੀ ਅਕਾਲ ਬਾਈ, ਕੀ ਹਾਲ ਚਾਲ?
ਸਤਿ ਸ਼੍ਰੀ ਅਕਾਲ ਵੀਰੇ।
ਹੋਰ ਵੀਰੇ ਕੀ ਹਾਲ ਆ ਜੀ?
ਠੀਕ ਹੈ ਵੀਰੇ, ਵਧੀਆ ਜੀ।
ਵੀਰੇ ਸਟਾਕ ਆ ਗਿਆ ਦੁਬਾਰਾ ਹੋਰ?
ਹਾਂਜੀ ਹਾਂਜੀ ਜੀ, ਸਟਾਕ।
ਪਹਿਲਾਂ ਵਾਲਾ ਸਟਾਕ ਲੱਗ ਗਿਆ ਸਾਰਾ ਬਾਈ?
ਹਾਂਜੀ ਹਾਂਜੀ ਵੀਰੇ, ਹੁਣ ਆਈਟਮਾਂ ਨਵੀਆਂ ਵੀ ਬਹੁਤ ਆਈਆਂ ਜੀ।
ਪਹਿਲਾਂ ਵਾਲਾ। ਅੱਛਾ, ਹੁਣ ਆਈਟਮਾਂ ਨਵੀਆਂ ਆ ਗਈਆਂ।
ਹਾਂਜੀ ਹਾਂ
ਤੇ ਕਿੰਨੀਆਂ ਆਹ ਗੱਡੀਆਂ ਸਾਰੀਆਂ ਲਵਾਉਣ ਵਾਲੀਆਂ ਹੀ ਆ
ਹਾਂਜੀ ਹਾਂਜੀ ਸਾਰੀਆਂ ਲਾਈਟਾਂ ਲਾਉਣ ਵਾਸਤੇ ਹੀ ਖੜੀਆਂ ਜੀ।
ਬਾਈ, ਸਾਰੀਆਂ ਜਿੰਨੀਆਂ ਵੀ ਗੱਡੀਆਂ ਖੜੀਆਂ, ਆਹ ਖੜੀ ਗੱਡੀ, ਉਹ ਖੜੀ ਆ, ਉਧਰ ਖੜੀਆਂ, ਉਹ ਪਰਲੇ ਪਰਲੇ ਪਾਸੇ ਖੜੀਆਂ, ਤੇ ਇਹ ਲਾਈਟਾਂ ਲਵਾਉਣ ਆਈਆਂ ਨਾ।
ਹਾਂਜੀ ਜੀ,
ਬਾਕੀ ਬਾਈ ਕਈ ਲੋਕਾਂ ਦੇ ਕਮੈਂਟ ਆਏ ਸੀ ਵੀ ਧੁੰਦ ਦੇ ਵਿੱਚ ਇਹ ਲਾਈਟਾਂ ਅਸਰ ਕਰਦੀਆਂ,
ਬਹੁਤ ਵਧੀਆ ਰਿਜ਼ਲਟ ਆ, ਵਿਊ ਬਹੁਤ ਵਧੀਆ ਦਿਖਦਾ ਵੀਰੇ ਬਾਈ ਵਿੱਚ।
ਧੁੰਦ ਦੇ ਵਿੱਚ ਕੋਈ ਚੱਕਰ ਨਹੀਂ
ਹਾਂਜੀ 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 ਵਿਜ਼ੀਬਿਲਟੀ ਬਹੁਤ ਵਧੀਆ ਹੁੰਦੀ ਆ।
ਜੀ।
ਹਾਂਜੀ, ਜਿਵੇਂ ਆਪਾਂ ਆਮ ਲਾਈਟਾਂ ਨਾਲ ਦੇਖਦੇ ਹਾਂ ਤਾਂ ਉਸ 'ਚ ਪ੍ਰੋਪਰ ਦਿਖਦਾ ਨਹੀਂ, ਇਹਦਾ ਯੈਲੋ ਕਲਰ ਆ ਥੋੜਾ ਡਾਰਕ ਹੁੰਦਾ ਕਰਕੇ ਪ੍ਰੋਪਰਲੀ ਵਿਜ਼ੀਬਿਲਟੀ ਜ਼ਿਆਦਾ ਹੋ ਜਾਂਦੀ ਆ।
ਆਹ ਗੱਡੀ ਦੀ ਲਾਈਨ ਜੀ ਜੀ।
ਹਾਂਜੀ,
ਹੁਣ ਆਪਾਂ ਬਈ ਲੋਕੇਸ਼ਨ ਤੁਹਾਨੂੰ ਦੱਸੀਏ ਤਾਂ ਪ੍ਰਕਾਸ਼ ਮੋਟਰ ਆ, ਪ੍ਰਕਾਸ਼ ਆਟੋ ਇਲੈਕਟ੍ਰੀਸ਼ਨ ਤੇ ਕਾਰ ਏਸੀ ਰਿਪੇਅਰ ਆ।
ਪ੍ਰਕਾਸ਼ ਚੌਕ।
ਇਹ ਬਾਈ ਕਿੱਥੇ ਕੁ ਪੈ ਜਾਂਦਾ?
ਹਾਂ, ਇਹ ਮੋਗਾ ਲੁਧਿਆਣਾ ਰੋਡ ਤੇ ਅਹ, ਨੇੜੇ Khalsa road, tyre spare part, ਜਾਂ ਕਈਆਂ ਨੂੰ ਇਹ ਪਤਾ ਵੀ ਪ- ਪੁਰਾਣਾ ਵੀ ਮਾਰਟ ਕਹਿੰਦੇ ਸੀ, ਉਹਦੀ ਬਿਲਡਿੰਗ ਦੇ ਬਿਲਕੁਲ ਨਾਲ ਆਪਣਾ ਜੀ।
ਪੁਰਾਣਾ ਬੀ ਮਾਰਟ ਦੀ ਬਿਲਡਿੰਗ ਦੇ ਬਿਲਕੁਲ ਸਾਹਮਣੇ ਆ, ਤੇ ਸਾਹਮਣੇ ਬਿਗ ਬੈਨ ਆ ਗਿਆ,
ਹਾਂਜੀ, ਸਾਹਮਣੇ ਬਿਗ ਬੈਨ ਆ ਗਿਆ, ਸਾਹਮਣੇ ਐਕਸਪਰਟ ਟਾਵਰ ਆ ਗਿਆ ਨਾਲ।
ਐਕਸਪਰਟ ਟਾਵਰ ਦੇ ਬਿਲਕੁਲ ਆਪੋਜ਼ਿਟ ਆ ਬਾਈ।
ਹਾਂਜੀ ਜੀ ਜੀ ਬਾਈ।
ਤੇ ਆਜੋ ਹੁਣ ਆਪਾਂ ਅੱਗੇ ਦਿਖਾ ਦਈਏ ਲਾਈਟਾਂ, ਤੁਹਾਨੂੰ ਲਾਈਟਾਂ ਦਿਖਾਉਣੇ ਆ ਬਾਈ ਜਿਹੜੀਆਂ ਨਵੀਆਂ ਲਾਈਟਾਂ ਬਾਈ ਹੋਰਾਂ ਨੇ ਲਿਆਂਦੀਆਂ।
ਹਾਂਜੀ ਬਾਈ, ਆ।
ਪਹਿਲਾਂ ਤੁਸੀਂ ਵੀਡੀਓ ਦਾ ਰਿਜ਼ਲਟ ਦੇਖਿਆ ਹੋਊਗਾ, ਬਹੁਤ ਲੋਕ ਦੂਰੋਂ ਦੂਰੋਂ ਆਏ ਆ। ਬਾਈ ਕਿੱਥੋਂ ਕਿੱਥੋਂ ਲੋਕ ਆਏ ਆ ਦੂਰੋਂ ਦੂਰੋਂ?
ਵੀਰੇ ਕੋਰੀਅਰ ਵੀ ਕਾਫੀ ਤਾਈਂ, ਜਿਵੇਂ ਪੰਚਕੁਲੇ, ਗੁਰਦਾਸਪੁਰ, ਪਠਾਨਕੋਟ, ਇੱਥੇ ਤਾਂ ਕੋਰੀਅਰ, ਚਮਕੌਰ ਸਾਹਿਬ, ਡੇਰਾ ਬਾਬਾ ਨਾਨਕ, ਇੱਧਰ ਤਾਂ ਕੋਰੀਅਰ ਹੋ ਰਿਹਾ।
ਅੱਛਾ
ਤੇ ਹਾਂਜੀ, ਅੱਜ ਸਵੇਰ ਦੋ ਗੱਡੀਆਂ ਅੰਮ੍ਰਿਤਸਰ ਤੋਂ ਆਈਆਂ ਜੀ ਲਵਾਉਣ ਵਾਸਤੇ।
ਅੱਛਾ, ਕੋਰੀਅਰ ਕਰਵਾਏ ਆ। ਹੂੰ, ਲੈ ਵੀ ਲੋਕਾਂ ਨੇ ਕੋਰੀਅਰ ਵੀ ਕਰਾਇਆ, ਅੰਮ੍ਰਿਤਸਰ ਤੋਂ, ਚੰਡੀਗੜ੍ਹ ਤੋਂ, ਬਹੁਤ ਦੂਰੋਂ ਦੂਰੋਂ ਲੋਕ ਆ ਰਹੇ ਆ।
ਹਾਂਜੀ, ਲਾਈਟਾਂ ਤੁਹਾਨੂੰ ਦਿਖਾ।
ਲਓ ਜੀ,
ਇਹ ਹੁਣ ਹਿਮਾਚਲ ਤੋਂ ਕਿਸੇ ਦਾ ਆਇਆ ਸੀ, ਕੋਰੀਅਰ ਕਰੋ ਕਹਿੰਦੇ।
ਕੋਰੀਅਰ ਹਿਮਾਚਲ ਤੋਂ ਕਰਾਉਣ, ਵਾਹ ਜੀ ਵਾਹ, ਕਮਾਲ ਹੋ ਗਈ। ਆਹ ਲਾਈਟਾਂ ਇਹ ਨਵੇਂ ਨਵੀਆਂ ਆਈਟਮਾਂ ਆਈਆਂ।
ਹਾਂਜੀ,
ਪਹਿਲਾਂ ਆਪਾਂ ਸਟਾਕ ਦਿਖਾ ਜੀ ਇਧਰਲੇ ਪਾਸੇ ਬਾਈ, ਸਟਾਕ ਦੇਖੋ ਤੁਸੀਂ, ਆਹ ਲਾਈਟਾਂ ਪਈਆਂ ਬਾਈ ਸਾਰੀਆਂ। ਇਹ ਵੀ ਆਹ ਇੰਨਾ ਭਰਿਆ ਹੋਇਆ ਸੀ ਸੁਬਾਹ ਜਦੋਂ ਮੈਂ ਪਹਿਲਾਂ ਆਇਆ ਸੀ, ਹੁਣ ਤਾਂ ਚਾਰ ਚਾਰ ਵੱਜ ਚੁੱਕੇ ਤਕਰੀਬਨ, ਤੁਸੀਂ ਲਾ ਲਓ ਹਿਸਾਬ ਖਾਲੀ ਹੋ ਵੀ ਗਈਆਂ ਹਨਾ।
ਆਹ ਸਾਹਮਣੇ ਉੱਪਰ ਵੀ ਪਿਆ।
ਲਓ ਜੀ, ਆਹ ਸਾਰੀਆਂ ਐਲ ਈ ਡੀ ਆ, ਸਾਰਾ ਸਟਾਕ ਇਹ ਤੁਹਾਡੀ ਖਾਤਰ ਹੀ ਹੈ, ਜਿਵੇਂ ਤੁਸੀਂ ਆਪਦੀ ਗੱਡੀਆਂ ਤੇ ਲਵਾਉਣਾ।
ਉੱਪਰ ਵੀ ਆ, ਚਾਰ ਤੋਂ ਵੀ ਖਾਲੀ ਹੋ ਗਏ ਖਾਨੇ।
ਤੇ ਬਾਕੀ ਚਲਾ ਕੇ ਦਿਖਾਓਗੇ ਬਾਈ?
ਹਾਂਜੀ ਹਾਂਜੀ ਵੀਰੇ,
ਲਓ ਜੀ, ਇਹ ਇਹ ਨਵੀਂ ਆਈ ਹੈ, ਇਹ ਚਾਰ ਆ ਇਕੱਠੀਆਂ ਚ, ਇਹ ਫੋਰ ਆ ਬਾਈ।
ਇਹ ਨਵੀਂ ਆਈ ਹੈ ਵੀਰੇ, ਫੋਰ ਲੈਂਸ। ਹਾਂਜੀ ਇਹ ਹਾਂਜੀ,
ਤੁਸੀਂ ਬਾਈ ਚਾਨਣ ਚੈੱਕ ਕਰਿਓ, ਕਮਾਲ ਦੀ ਗੱਲਬਾਤ ਆ। ਲਓ ਜੀ, ਲਓ ਜੀ, ਇਹ ਉਹ ਦੇਖੋ, ਦਿਖਾਈ ਬਾਈ ਉਧਰ,
ਤਾਂ ਸਾਈਡ ਹੋ ਜਾਓ ਇਧਰੋਂ ਵੀਰ ਜੀ ਤੁਸੀਂ।
ਉਹ ਉਧਰਲੇ ਪਾਸੇ ਨਿਗਾਹ ਮਰਾਈ ਬਾਈ, ਉਹ
ਲਓ ਜੀ,
ਇਹ ਤਾਂ ਇਹ ਲਾਈਟਾਂ ਲੂਟਾਂ ਚੱਲਦੀਆਂ ਦਿਨ ਵੀ ਤੁਹਾਡੇ
ਦੇਖੋ।
ਇਹ ਦਿਨ ਨਾ ਧੁੱਪ ਦਾ ਸੂਰਜ ਦਾ ਸਾਰਾ
ਸਾਹਮਣੇ।
ਇਹ ਤਾਂ ਮੈਂ ਕਹਿੰਦਾ ਘੱਟੋ ਘੱਟ ਦੋ ਢਾਈ ਕਿੱਲਿਆਂ ਦਾ ਕਮਾਲ ਕਰਦੀ ਉਹ ਨਾ।
ਹਾਂਜੀ ਹਾਂ, ਇਹ ਤਾਂ ਦਿਨੇ ਵੇਖੋ ਪੂਰਾ ਚਾਨਣ ਇਹਦਾ, ਹਨੇਰੇ ਤਾਂ ਕੋਈ ਦੂਜਾ ਤੇ ਹੋਣਾ।
ਵਾਹ ਜੀ ਵਾਹ, ਆ ਤਾਂ ਕਮਾਲ ਆ ਯਾਰ ਬਿਲਕੁਲ।
ਹਾਂਜੀ, ਬਾਕੀ ਤੁਹਾਨੂੰ ਨਾਈਟ ਵਾਲੇ ਸ਼ਾਟ ਦੇ ਦਾਂਗੇ ਇਹਨਾਂ ਦੇ, ਜਿੰਨਾ ਗੱਡੀਆਂ ਤੇ ਅੱਜ ਲਾਈਆਂ, ਰਾਤ ਨੂੰ ਬਣਾ ਕੇ ਭੇਜਣਗੇ ਵੀਰ ਆਪਣੇ।
ਇਹ ਨਵੀਂ ਜੀ ਬਾਈ। ਹਾਂ ਜੀ, ਉਹ ਦੇਖੋ ਬਾਈ ਸਾਹਮਣੇ ਚੈੱਕ ਕਰੋ ਤੁਸੀਂ, ਉਹ ਛੱਤ ਤੇ ਇਹ ਯਾਰ ਧੁੰਦ ਨੂੰ ਕੀ ਲਈ ਬੈਠੀਆਂ ਯਾਰ, ਕਮਾਲ ਆ ਬਾਈ ਹਨਾ। ਲਓ ਜੀ, ਇਹ ਲਾਈਟਾਂ ਆ ਗਈਆਂ ਬਾਈ, ਹੋਰ ਵੀ ਬਹੁਤ ਤਕਰੀਬਨ ਅੱਡ ਅੱਡ
ਹਾਂਜੀ ਹਾਂਜੀ, ਸਾਰੀਆਂ ਅੱਡ ਅੱਡ ਆਈ ਬਸ, ਜਿਵੇਂ ਜਿਵੇਂ ਲੈਂਸ ਵਧੀ ਜਾਣੇ ਉਵੇਂ ਉਵੇਂ ਇਹਦਾ ਕਹਿ ਲਓ ਵੀ ਚਾਨਣ ਉਵੇਂ ਉਵੇਂ ਵਧੀ ਜਾਂਦਾ ਜੀ।
ਜੀ। ਓਕੇ, ਲਓ ਜੀ, ਤੇ ਬਾਕੀ ਬਾਈ ਇਹ ਲਾਈਟਾਂ ਤੁਹਾਨੂੰ ਮਿਲਣਗੀਆਂ ਕਿੱਥੋਂ?
ਹਾਂਜੀ,
ਇਹ ਮੋਗਿਓਂ ਮਿਲਣਗੀਆਂ, ਮੈਂ ਲੋਕੇਸ਼ਨ ਵੀ ਬੋਲ ਦਿੱਤੀ ਆ। ਤੇ ਬਾਈ ਕੰਟੈਕਟ ਨੰਬਰ ਬੋਲ ਦਿਓ ਮਾੜਾ ਜਿਹਾ।
ਕੰਟੈਕਟ ਨੰਬਰ ਆਪਣਾ ਹੈਗਾ ਅਠਾਨਵੇਂ ਇੱਕ ਸੌ ਪੰਤਾਲੀ ਚੌਦਾਂ ਦੋ ਸੌ ਬਵੰਜਾ।
ਜੀ ਜੀ, ਇੱਕ ਫੋਨ ਜੀ, ਫੋਨ ਬਾਕੀ ਘੱਟ ਲਾਓ ਹਨਾ।
ਨਾਮ ਮੇਰਾ ਗੁਰਜੋਤ ਸਿੰਘ ਹੈ। ਬਾਕੀ ਇੱਕ ਰਿਕੁਐਸਟ ਆ ਸਾਰਿਆਂ ਨੂੰ ਵੀ ਫੋਨ ਕਰਨ ਦੇ ਨਾਲ ਨਾਲ ਮੇਰਾ ਵੀਰ ਜੇ ਕਿਸੇ ਨੇ ਕੋਈ ਆਰਡਰ ਵੀ ਕਰਨਾ ਨਾ, ਉਹ WhatsApp ਕਰ ਦਿਓ, ਆਪਦਾ ਗੱਡੀ ਦਾ ਨੰਬਰ, ਗੱਡੀ ਦੱਸ ਦਿਓ ਕਿਹੜੀ ਤੇ ਲਵਾਉਣੀ ਆ, ਅਸੀਂ ਫ੍ਰੀ ਹੋ ਕੇ ਉਹਨਾਂ ਨੂੰ ਮਤਲਬ ਲਾਈਟਾਂ ਦੀਆਂ ਫੋਟੋਆਂ ਭੇਜ ਦਿਆਂਗੇ, ਉਹ ਚੋਂ ਸਿਲੈਕਟ ਕਰਕੇ ਸਾਨੂੰ ਦੱਸ ਦਿਓ, ਫਿਰ ਅਸੀਂ ਉਸ ਅਕੋਰਡਿੰਗ ਉਹਨਾਂ ਨੂੰ ਦੱਸ ਦਾਂਗੇ।
ਜੀ ਜੀ, ਉੱਥੇ ਭੇਜੀਆਂ ਵੀ ਜਾਣਗੀਆਂ।
ਹਾਂ, ਕੋਰੀਅਰ ਕਰਾਈ ਜਾਂਦੇ ਵੀਰੇ। ਹਾਂਜੀ, ਆਹ ਤੁਹਾਡੇ ਸਾਹਮਣੇ ਦਿਖਾਉਂਦੇ, ਕੋਰੀਅਰ ਹੋਈ ਜਾਂਦੇ ਅੰਦਰ,
ਲਓ ਜੀ, ਕੋਰੀਅਰ ਵੀ ਹੋ ਜਾਣਗੀਆਂ ਜੀ।
ਉਹ ਇਹਦੀ ਪੈਕਿੰਗ ਹੋਈ ਪਈ ਹੈ ਜੀ।
ਕੋਰੀਅਰ ਕੁਛ ਕੁ ਹੋਏ ਪਿਆ, ਬਸ ਮੁੰਡਾ ਆਉਣ ਵਾਲਾ ਕੋਰੀਅਰ ਵਾਲਾ,
ਆ ਆ ਦੇਖੋ ਬਾਈ, ਆ ਪੈਕਿੰਗ ਹੋਈ ਪਈਆਂ ਹਨਾ ਲਾਈਟਾਂ, ਇਹ ਸਾਰੀਆਂ ਜਾਣੀਆਂ ਤੇ ਪਤਾ ਲਿਖਿਆ ਹੋਇਆ ਵੀ ਕਿੱਥੇ ਕਿੱਥੇ ਜਾਣੀਆਂ।
ਕੁਛ ਕੁ ਪੈਕ ਕਰਨ ਵਾਲੀਆਂ ਪਈਆਂ।
ਔਰ ਉਹਨਾਂ ਦੇ ਸਟicker ਲਾਉਣੇ ਵਗੈਰਾ ਕਿੱਥੇ ਕਿੱਥੇ ਜਾਣੀ ਆ।
ਜੀ ਜੀ ਜੀ, ਇਹ ਪਠਾਨਕੋਟ ਜਾਣੀ ਆ ਬਈ, ਆ ਦੇਖੋ ਪਠਾਨਕੋਟ ਜ਼ਿਲ੍ਹੇ 'ਚ ਜਾਣੀ ਆ ਇਹ, ਤੇ ਇਹ ਅੰਬਾਲੇ ਜਾਣੀ ਆ ਹਰਿਆਣੇ ਦੇ ਵਿੱਚ,
ਹਾਂਜੀ, ਆਹ ਤੁਹਾਡੇ ਹੱਥ ਚ ਅੰਬਾਲੇ ਜਾਣੀ ਹੈ ਜੀ,
ਆਹ ਜਲੰਧਰ ਜਾਣੀ,
ਆਹ ਜਲੰਧਰ ਜਾਣੀ ਆ।
ਆਹ ਜਲੰਧਰ
ਬਹੁਤ ਦੂਰੋਂ ਦੂਰੋਂ ਲੋਕਾਂ ਨੇ ਆਰਡਰ ਪਲੇਸ ਕੀਤੇ ਆ ਤੇ ਇਹ ਕੋਰੀਅਰ ਵੀ ਹੋ ਜਾਂਦੀਆਂ।
ਇਹ ਤੇ ਲਿਖੇ ਹੋਏ
ਕਈ ਲੋਕ ਤਾਂ, ਕਈਆਂ ਨੇ ਤਾਂ ਗੱਡੀਆਂ ਚੱਕੀਆਂ ਤੇ ਇੱਥੇ ਆ ਵੱਜੇ ਹਨਾ ਆ ਕੇ।
ਪੰਚਕੂਲੇ ਵੀ ਜਾਣੀ ਆ।
ਜੀ,
ਆਹ ਲਿਖੇ ਹੋਏ ਸਾਰੇ ਜਿਹੜੀ ਕੋਰੀਅਰ
ਆ ਸਾਰੇ ਲਿਖੇ ਚਮਕੌਰ ਸਾਹਿਬ ਜਾਣੀ ਆ। ਇਹ ਸਾਰੀ ਹਜੇ ਹਜੇ ਅਸੀਂ ਕਰਨੀ ਆ ਰਿਕਾਰਡ ਇਹਨਾਂ ਦੀ ਪੈਕਿੰਗ,
ਚਮਕੌਰ ਸਾਹਿਬ ਵੀ ਜਾਣੇ। ਵਾਹ ਜੀ, ਲਓ ਜੀ, ਤੇ
ਕੋਰੀਅਰ ਕਰਨੇ।
ਕੋਰੀਅਰ ਕਰਨੇ ਆ।
ਨੰਬਰ ਬਾਈ ਉੱਤੇ ਚੱਲੀ ਜਾਂਦਾ ਇਹ ਤੋਂ ਪਹਿਲਾਂ ਧੁੰਦ ਪੈਣ ਲੱਗ ਜੇ, ਪਹਿਲਾਂ ਪਹਿਲਾਂ ਲਾਈਟਾਂ ਲਵਾ ਲਓ ਤੇ ਤੁਹਾਡਾ ਬਚਾਅ ਹੋ ਸਕਦਾ, ਕਿਉਂਕਿ ਰੱਬ ਨਾ ਕਰੇ ਐਕਸੀਡੈਂਟ ਵੀ ਬਹੁਤ ਜ਼ਿਆਦਾ ਧੁੰਦ ਕਾਰਨ ਹੀ ਹੋ ਰਹੇ ਹਨ, ਤੇ ਤੁਹਾਡੇ ਐਕਸੀਡੈਂਟ ਹੋਣੋਂ ਬਚ ਸਕਦੇ ਆ ਘੱਟੋ ਘੱਟ ਨੱਬੇ ਪਰਸੈਂਟ ਨਾ, ਕਿਉਂਕਿ ਇਹ ਲਾਈਟਾਂ ਤੁਹਾਡੇ ਲੱਗੀਆਂ ਹੋਣਗੀਆਂ। ਸੋ ਹਰੇਕ ਨੂੰ ਲਵਾਉਣੀਆਂ ਚਾਹੀਦੀਆਂ, ਧੁੰਦ ਦੇ ਵਿੱਚ ਬਚਾਅ ਹੋ ਸਕਦਾ। ਸੋ ਸ਼ੇਅਰ ਕਰੋ, ਨੰਬਰ ਚੱਲੀ ਜਾਂਦਾ। ਧੰਨਵਾਦ।
ਉੱਨੀ ਸੌ ਪੈਂਹਠ ਦੀ ਸ਼ਾਪ ਆਪਣੀ।
ਉੱਨੀ ਸੌ ਪੈਂਹਠ ਦੀ ਆ।
ਹਾਂ ਜੀ, ਹਾਂ।
ਬਾਕੀ ਬਈ ਇਹਨਾਂ ਦੇ ਕੋਲੇ ਤੁਸੀਂ ਜੇ ਲਾਈਟਾਂ ਲਵਾਉਣ ਆਏ ਹੋ ਤਾਂ ਤੁਹਾਡੀ ਗੱਡੀ ਦਾ ਕੋਈ ਪੁਰਜਾ ਕੰਮ ਨਹੀਂ ਕਰਦਾ, ਏਸੀ ਨਹੀਂ ਕੰਮ ਕਰਦਾ, ਹੀਟਰ ਨਹੀਂ ਕੰਮ ਕਰਦਾ, ਜਾਂ ਕੋਈ ਇਲੈਕਟ੍ਰੀਸ਼ਨ ਦੀ ਚੀਜ਼ ਆ, ਕੋਈ ਸੁੱਚ ਨਹੀਂ ਗੱਡੀ ਦੀ ਕੰਮ ਕਰਦੀ, ਜਾਂ ਨਾ ਪਾਵਰ ਸੁੱਚ, ਕੁਝ ਵੀ ਨਹੀਂ ਯਾਰ, ਕੋਈ ਇਲੈਕਟ੍ਰੀਸ਼ਨ ਦੇ ਨਾਲ ਸੰਬੰਧਿਤ ਕੰਮ ਆ ਤਾਂ ਤੁਸੀਂ ਤਾਂ ਵੀ ਇਹਨਾਂ ਨੂੰ ਮਿਲ ਸਕਦੇ ਹੋ। ਇੱਕ ਥਾਂ ਤੇ ਆ ਕੇ ਤੁਹਾਡੇ ਦੋ ਕੰਮ ਹੋ ਜਾਣੇ ਆ। ਇਲੈਕਟ੍ਰੀਸ਼ਨ ਦਾ ਕੋਈ ਵੀ ਕੰਮ ਹੋਵੇ ਤੇ ਲਾਈਟਾਂ ਜਿਹੜੀਆਂ ਮਰਜ਼ੀ ਤੁਸੀਂ ਇਹਨਾਂ ਤੋਂ ਆ ਕੇ ਲਵਾ ਸਕਦੇ ਹੋ।